ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ, ਘਰੇ ਬੈਠਦੇ ਲੋਕਾਂ ਦੀ ਨਹੀਂ।
ਹਾਂ, ਗੋਲੂ ਕਾ ਮੋੜ ਜਿਹੜਾ ਧਰਨਾ ਹੈ ਅਜੇ ਜਾਰੀ ਹੈਗਾ ਤੇ ਡੈੱਡ ਬੋਡੀ ਤੁਹਾਨੂੰ ਆਹ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਆ। ਸੁਰਜੀਤ ਰਾਣੀ ਦੀ ਡੈੱਡ ਬੋਡੀ ਵੀ ਪਈ ਆ ਤੇ ਇਸ ਧਰਨੇ ਦੌਰਾਨ ਜਲਾਲਾਬਾਦ ਦੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਵੀ ਧਰਨੇ ਦੇ ਵਿੱਚ ਪਹੁੰਚ ਚੁੱਕੇ ਹੈਗੇ ਆ ਤੇ ਧਰਨਾ
ਲੜਦੇ ਰਹੋਗੇ ਤਾਂ ਜਿੱਤ ਹਾਸਲ ਕਰੋਗੇ। ਬੈਠਿਆਂ ਨੂੰ ਤਾਂ ਸਿਆਣੇ ਕਹਿੰਦੇ ਐ ਕੋਈ ਰੋਟੀ ਵੀ ਨਹੀਂ ਦਿੰਦਾ,
ਵੱਡਾ ਹੁੰਦਾ ਜਾ ਰਿਹਾ, ਲੋਕ ਲਗਾਤਾਰ।
ਤੇ ਜੇ ਰੋਟੀ ਮਿਲ ਵੀ ਜਾਵੇ ਤਾਂ ਉਹਨੂੰ ਖਾਣ ਲਈ ਹੱਥ ਉੱਪਰ ਲੈ ਕੇ ਜਾਣਾ ਪੈਂਦਾ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹੈਗੇ ਆ, ਦੇਖ ਸਕਦੇ ਹੋ। ਤੇ ਸੁਰਜੀਤ ਰਾਣੀ ਦੀ ਡੈੱਡ ਬੋਡੀ ਸੜਕ ਤੇ ਰੱਖ ਕੇ ਜਿਹੜਾ ਇਹ ਧਰਨਾ ਦਿੱਤਾ ਜਾ ਰਿਹਾ, ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਕਾਤਲਾਂ ਨੂੰ ਗ੍ਰਿਫਤਾਰ ਕਰਾਉਣ ਦੇ ਲਈ।
ਨਿਆਂ ਲੰਮਾ ਹੋ ਸਕਦਾ ਹੈ, ਦੇਰੀ ਹੋ ਸਕਦੀ ਹੈ, ਅਨੇਰ ਨਹੀਂ ਹੋ ਸਕਦਾ। ਸਾਡੇ ਇਸ ਸੰਘਰਸ਼ ਦੇ ਵਿੱਚ ਜਦੋਂ ਇਹ ਧਰਨਾ ਸ਼ੁਰੂ ਹੋਇਆ, ਉਸ ਸਮੇਂ ਵੀ ਮੈਂ ਕਹਾਂਗਾ ਕਿ ਧਰਨੇ ਦੀ ਸ਼ੁਰੂਆਤ ਦੇ ਸਮੇਂ ਦੇ ਵਿੱਚ ਸਾਡੇ ਜਲਾਲਾਬਾਦ ਤੋਂ ਸਾਬਕਾ ਵਿਧਾਇਕ ਰਮਿੰਦਰ ਆਵਲਾ ਜੀ ਪਹੁੰਚੇ ਸੀ। ਫਿਰ ਦੁਬਾਰਾ ਇਸ ਧਰਨੇ ਦੇ ਵਿੱਚ, ਇਸ ਸੰਘਰਸ਼ ਦੇ ਵਿੱਚ, ਇਸ ਨਿਆਂ ਦੇ ਵਿੱਚ, ਇਸ ਮੰਗ ਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ ਆਏ ਹਨ। ਅਸੀਂ ਪਿੰਡ ਵੱਲੋਂ, ਰਿਸ਼ਤੇਦਾਰਾਂ ਵੱਲੋਂ, ਜਿੰਨੇ ਵੀ ਸਾਡੇ ਇੱਥੇ ਸਾਥੀ ਮੌਜੂਦ ਹਨ, ਉਹਨਾਂ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਵੀ ਕਿਸੇ ਸਮੇਂ ਸਰਕਾਰ ਦਾ ਹਿੱਸਾ ਸੀ। ਅਸੀਂ ਤੁਹਾਡੇ ਤੋਂ ਵੀ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਨਿਆਂ ਦਿਵਾਉਣ ਦੇ ਲਈ ਜਿੱਥੋਂ ਤੱਕ ਵੀ ਤੁਹਾਡੀ ਪਹੁੰਚ ਜਾਂਦੀ ਹੈ, ਜਿੱਥੋਂ ਤੱਕ ਵੀ ਤੁਸੀਂ ਪਰਿਵਾਰ ਨੂੰ ਨਿਆਂ ਦਵਾ ਸਕਦੇ ਹੋ, ਉਸ ਨਿਆਂ ਦੇ ਵਿੱਚ, ਉਸ ਸੰਘਰਸ਼ ਦੇ ਵਿੱਚ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਓ। ਇਹ ਸਮਾਜ ਵੀ ਤੁਹਾਡਾ ਹੈ, ਇਹ ਲੋਕ ਵੀ ਤੁਹਾਡੇ ਨੇ। ਇਹਨਾਂ ਦਾ ਇਹਨਾਂ ਦੇ ਹੱਕੀ ਮੰਗਾਂ ਉਹ ਮਨਾਉਣੀਆਂ, ਉਹ ਵੀ ਤੁਹਾਡਾ ਫਰਜ਼ ਬਣਦਾ। ਸਾਡੇ ਕੋਲ ਜਦੋਂ ਤੋਂ ਧਰਨਾ ਸ਼ੁਰੂ ਹੋਇਆ, ਵੱਖ-ਵੱਖ ਚੈਨਲਾਂ ਤੋਂ, ਵੱਖ-ਵੱਖ ਅਖਬਾਰਾਂ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ, ਪ੍ਰਿੰਟ ਮੀਡੀਆ ਤੋਂ ਪੱਤਰਕਾਰ ਭਾਈਚਾਰੇ ਆਏ ਹਨ। ਲਗਭਗ ਚਾਰ ਘੰਟੇ ਹੋ ਗਏ ਇਸ ਧਰਨੇ ਨੂੰ ਆਪਣੇ ਮੀਡੀਆ ਰਾਹੀਂ, ਆਪਣੇ ਚੈਨਲ ਰਾਹੀਂ ਪੰਜਾਬ ਨਹੀਂ, ਦੇਸ਼ ਨਹੀਂ, ਵਿਦੇਸ਼ ਤੱਕ ਇਸ ਨਿਆਂ ਨੂੰ, ਇਸ ਪੁਰਜ਼ੋਰ ਮੰਗ ਨੂੰ, ਤੁਹਾਡੇ ਬੁਲਾਰਿਆਂ ਨੂੰ ਵਿਦੇਸ਼ਾਂ ਤੱਕ ਪਹੁੰਚਾ ਰਹੇ ਹਨ।
ਘਰੇ ਬੈਠ ਜਾਣ, ਹੱਕ ਨਹੀਂ ਮਿਲਦੇ। ਇਹਨਾਂ ਤੋਂ ਬਿਨਾਂ ਵੀ ਤੁਹਾਡੀ ਆਵਾਜ਼ ਦਬੀ ਰਹਿ ਜਾਂਦੀ ਹੈ। ਅੱਜ ਬੇਸ਼ੱਕ ਮੇਰੇ ਸਾਹਮਣੇ ਮੈਂ ਗਿਣਤੀ ਦੇ ਵਿੱਚ ਤੁਹਾਨੂੰ ਦੱਸਾਂ ਤਾਂ ਸੱਤ ਅੱਠ ਸੌ ਦਾ ਕਰੀਬ ਜਿਹੜਾ ਮੈਂ ਰਸ਼ ਕਹਿ ਸਕਦਾ, ਹਜ਼ਾਰ ਵੀ ਕਹਿ ਸਕਦਾ, ਪਰ ਇਹ ਜਿਹੜੀ ਤੁਹਾਡੀ ਆਵਾਜ਼ ਹੈ ਇਹ ਚੈਨਲਾਂ ਰਾਹੀਂ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਤੱਕ ਜਾਏਗੀ। ਜਦੋਂ ਲੱਖਾਂ ਲੋਕ ਇਹ ਇਨਸਾਫ ਦੀ ਮੰਗ ਨੂੰ ਪਰਮਾਤਮਾ ਅੱਗੇ ਅਰਦਾਸ ਕਰਨਗੇ ਕਿ ਵਾਕਿਆ ਹੀ ਬਹੁਤ ਮਾੜਾ ਹੋਇਆ, ਤਾਂ ਬੇਸ਼ੱਕ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੋ ਜਾਵੇ, ਪਰ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਉਹਦੇ ਘਰ ਦੇ ਵਿੱਚ ਨਿਆਂ ਜ਼ਰੂਰ ਹੁੰਦਾ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਬੇਨਤੀ ਕਰਾਂਗਾ ਕਿ ਸਾਡੇ ਤੁਸੀਂ ਸਾਬਕਾ ਵਿਧਾਇਕ ਸਾਡੇ ਧਰਨੇ ਦੇ ਵਿੱਚ ਪਹੁੰਚੇ ਨੇ, ਮੈਂ ਫਿਰ ਤੋਂ ਜੀ ਆਇਆਂ ਨੂੰ ਕਹਿੰਦਾ ਹਾਂ। ਸਾਡੇ ਕੋਲ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਤੋਂ ਸਾਡੇ ਭਰਾ ਪਹੁੰਚੇ ਨੇ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਨੂੰ ਕਹਿੰਦੇ ਹਾਂ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਸਤਿਕਾਰਯੋਗ ਇਲਾਕੇ ਦੇ ਜੁਝਾਰੂ ਸਾਥੀਓ, ਅੱਜ ਜੋ ਘਟਨਾ ਵਾਪਰੀ ਹੈ ਸਾਡੀ ਭੈਣ ਦੇ ਨਾਲ, ਇਹ ਕੋਈ ਪਹਿਲੀ ਘਟਨਾ ਹੈ ਨਹੀਂ ਗੀ। ਸਮਾਜ ਦੇ ਵਿੱਚ ਲੱਖਾਂ ਘਟਨਾ ਜਿਹੜੀਆਂ ਨੇ ਵਾਪਰਦੀਆਂ ਨੇ। ਪੁਰਾਣੇ ਸਮਿਆਂ ਦੇ ਅੰਦਰ ਵੀ ਧੀਆਂ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਅੱਜ ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਉਹਦੇ ਤਹਿਤ ਜਿੰਨੀ ਕੁ ਜਾਣਕਾਰੀ ਹੈ ਕਿ ਇਹ ਵੀ ਭੈਣ ਹੈ ਜਿਹੜੀ ਵੀਹ ਇੱਕੀ ਸਾਲ ਤੋਂ ਵਿਆਹੀ ਸੀ ਤੇ ਸਹੁਰੇ ਪਰਿਵਾਰ ਵੱਲੋਂ ਬਹੁਤ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ।
ਤਾਂ ਵੀਹ ਸਾਲ ਬਹੁਤ ਲੰਬਾ ਸਮਾਂ ਉਹਨੇ ਤਸ਼ੱਦਦ ਸਹਾਰਿਆ ਆਪਦੇ ਪਿੰਡੇ ਦੇ ਉੱਪਰ, ਪਰ ਆਖਰ ਉਹ ਸਾਨੂੰ ਵਿਛੋੜਾ ਦੇ ਕੇ ਚਲੀ ਗਈ। ਅੱਜ ਜਿੰਨੇ ਵੀ ਸਤਿਕਾਰਯੋਗ ਮੇਰੇ ਸਾਥੀ ਇੱਥੇ ਇਕੱਠੇ ਹੋਏ ਨੇ, ਆਪਾਂ ਪਹਿਲਾਂ ਵੀ ਇੱਕ ਦੂਜੇ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਆ। ਇੱਥੇ ਬਹੁਤ ਸਾਰੀਆਂ ਘਟਨਾਵਾਂ ਇਲਾਕੇ ਦੇ ਅੰਦਰ ਵਾਪਰਦੀਆਂ ਨੇ, ਜਿਨ੍ਹਾਂ ਤੇ ਸਮੇਂ-ਸਮੇਂ ਸਿਰ ਬੋਲਣਾ ਸਾਡਾ ਫਰਜ਼ ਹੈ, ਪਰ ਸਾਨੂੰ ਅਜਿਹੀਆਂ ਘਟਨਾਵਾਂ ਤੇ ਇਕੱਠੇ ਹੋ ਕੇ ਵਿਚਾਰ ਕਰਕੇ ਲੜਨਾ ਚਾਹੀਦਾ। ਪਰ ਪ੍ਰਸ਼ਾਸਨ ਹੈ ਜਿਹੜਾ ਉਹ ਗੂੜੀ ਨੀਂਦ ਸੁੱਤਾ ਪਿਆ। ਐਫ ਆਈ ਆਰ ਦਰਜ ਅਜੇ ਤੱਕ ਹੋਈ ਹੈ ਜਾਂ ਨਹੀਂ ਹੋਈ, ਉਹ ਮੈਨੂੰ ਜਾਣਕਾਰੀ ਹੈ ਨਹੀਂ ਗੀ, ਪਰ ਦੋਸ਼ੀ ਨੂੰ ਫੜਿਆ ਨਹੀਂ ਜਾ ਰਿਹਾ। ਦੋਸ਼ੀ ਕੋਈ ਬਹੁਤੀ ਦੂਰ ਨਹੀਂ ਗਿਆ। ਇੱਥੇ ਕਹਿੰਦੇ ਆ ਡੀਐਸਪੀ ਦੀ ਇੱਕ ਵਾਰੀ ਕੁੱਤੀ ਗਵਾਚ ਗਈ ਸੀਗੀ, ਉਹ ਡੀਐਸਪੀ ਤੋਂ ਦੂਜੇ ਤੀਜੇ ਘਰ ਚਲੀ ਗਈ, ਤਾਂ ਪ੍ਰਸ਼ਾਸਨ ਨੇ ਉਸ ਕੁੱਤੀ ਨੂੰ ਲੱਭਣ ਲਈ ਦਿਨ ਪਰ ਰਾਤ ਇੱਕ ਘਰ ਛੱਡਿਆ, ਪਰ ਉਹ ਕੁੱਤੀ ਤੀਜੇ ਘਰੋਂ ਜਾ ਕੇ ਨਿਕਲੀ, ਕਿਉਂਕਿ ਗਵਾਂਢ 'ਚ ਰਹਿੰਦਾ ਸੀ ਡੀਐਸਪੀ, ਤੇ ਉਹਨੇ ਆਖਿਆ ਵੀ ਚਲੋ ਇਹ ਗਵਾਂਢੀਆਂ ਦੀ ਕੁੱਤੀ ਹੈ ਤੇ ਇਹਨੂੰ ਫੜ ਕੇ ਰੱਖ ਲਈਏ। ਇਹ ਪ੍ਰਸ਼ਾਸਨ ਹੈ ਜਿਹੜਾ ਇਹ ਗੂੜੀ ਨੀਂਦ ਸੁੱਤਾ, ਤੇ ਇਹਨੂੰ ਜਗਾਉਣ ਲਈ ਸਾਨੂੰ ਹੱਲਾ ਮਾਰਨਾ ਚਾਹੀਦਾ। ਇਹ ਉਨੀ ਦੇਰ ਨਹੀਂ ਜਾਗਦੇ ਜਿੰਨੀ ਦੇਰ ਲੋਕ ਨਹੀਂ ਬੋਲਦੇ। ਇਹ ਹੱਥ ਤੇ ਹੱਥ ਰੱਖ ਧਰ ਕੇ ਬੈਠੇ ਰਹਿੰਦੇ ਨੇ, ਪਤਾ ਨਹੀਂ ਪੈਸੇ ਦੀ ਉਡੀਕ 'ਚ ਹੁੰਦੇ ਨੇ, ਤੇ ਪੈਸਾ ਜਿੰਨਾ ਕਿਸੇ ਪਾਸੋਂ ਆ ਜਾਂਦਾ ਬਸ ਦੂਜੇ ਪਾਸੇ ਟਾਲ ਮਟੋਲ ਦੀ ਨੀਤੀ ਦੇ ਉੱਪਰ ਇਹ ਕੰਮ ਕਰਦੇ ਰਹਿੰਦੇ ਨੇ। ਪਰ ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਸ ਬੀਬੀ ਨੂੰ ਜਿਹੜੀ ਸਾਨੂੰ ਵਿਛੋੜਾ ਦੇ ਕੇ ਚਲੀ ਗਈ ਸਾਡੀ ਭੈਣ, ਉਹਨੂੰ ਅਸੀਂ ਇਨਸਾਫ ਦਵਾਏ ਬਿਨਾਂ ਸ਼ਾਂਤੀ ਨਾਲ ਨਹੀਂ ਬੈਠ ਸਕਦੇ। ਅਸੀਂ ਪਰਿਵਾਰ ਦੇ ਨਾਲ ਖੜੇ ਹਾਂ। ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਜਦੋਂ ਵੀ ਲੋੜ ਪੈਂਦੀ ਹੈ, ਇਸ ਤੋਂ ਬਾਅਦ ਜੋ ਵੀ ਅੱਜ ਨਿਬੜਦਾ ਜਾਂ ਨਹੀਂ ਨਿਬੜਦਾ, ਉਸ ਤੋਂ ਬਾਅਦ ਜਿਹੜੇ ਇਹ ਜਿਹੜੇ ਅਧਿਕਾਰੀ ਸਾਨੂੰ ਵਿਸ਼ਵਾਸ ਦਿਵਾਉਂਦੇ ਨੇ, ਥਾਣਾ ਘੇਰਨਾ ਪੈਂਦਾ ਜਾਂ ਡੀਐਸਪੀ ਦਫ਼ਤਰ ਜਾਂ ਇੱਥੇ ਫਿਰ ਦੁਬਾਰਾ ਸਾਨੂੰ ਪ੍ਰੋਟੈਸਟ ਕਰਨਾ ਪੈਂਦਾ। ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਇੱਕ ਦੁੱਖ ਦੀ ਘੜੀ ਦੇ ਵਿੱਚ। ਤਾਂ ਮੈਂ ਇੰਨੀ ਬੇਨਤੀ ਕਰਦਾ ਹੋਇਆ ਸਾਰੇ ਸਾਥੀ ਨੇ ਜਿਹੜੇ ਆਸੇ-ਪਾਸੇ ਖੜੇ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਣ। ਧੰਨਵਾਦ ਜੀ।
ਲੋਕ ਏਕਤਾ ਜ਼ਿੰਦਾਬਾਦ, ਲੜਦੇ ਲੋਕ ਜ਼ਿੰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਅਸੀਂ ਇਨਸਾਫ ਲੈ ਕੇ ਰਹਾਂਗੇ। ਧੀ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਸਾਡੀ ਬੱਚੀ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਲੋਕ ਏਕਤਾ ਜ਼ਿੰਦਾਬਾਦ, ਲੜਦੇ ਲੋਕ ਜ਼ਿੰਦਾਬਾਦ।
ਧੰਨਵਾਦ ਜੀ। ਇਹ ਸੀ ਸਾਡੇ ਭਰਾ ਜੈਲ ਚੱਪਾ ਡਿੱਕੀ ਤੋਂ, ਜਿਹੜੇ ਇਸ ਸੰਘਰਸ਼ ਦੇ ਵਿੱਚ ਇਸ ਹੱਕੀ ਮੰਗ ਦੇ ਲਈ, ਨਿਆਂ ਦਿਵਾਉਣ ਦੇ ਲਈ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ, ਵਿਚਾਰ ਤੁਹਾਡੇ ਸਾਹਮਣੇ ਰੱਖੇ ਨੇ। ਮੈਂ ਹੁਣ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਕਾਨੂੰਨੀ ਤੌਰ ਤੇ ਆਪਾਂ ਇਹ ਜਿਹੜਾ ਸੰਘਰਸ਼ ਹੈ, ਇਹ ਲੜਾਈ ਹੈ, ਉਹ ਕਿੱਦਾਂ ਜਾਰੀ ਰੱਖ ਸਕਦੇ ਆ, ਕਿੰਨਾ ਸਮਾਂ ਲੱਗ ਸਕਦਾ ਹੈ।
ਜਿਹੜੇ ਸਾਡੇ ਕਰਕੇ ਰਾਹਗੀਰ ਪਰੇਸ਼ਾਨ ਹੋ ਰਹੇ ਆ, ਹਰੇਕ ਦੀ ਆਪਣੀ ਆਪਣੀ ਕੋਈ ਮਜਬੂਰੀ ਹੁੰਦੀ ਹੈ, ਜਾਣਾ ਹੁੰਦਾ ਹੈ, ਉਹਨਾਂ ਦੇ ਆਪਣੇ ਸਵਾਲ ਨੇ, ਉਹਨਾਂ ਦੇ ਉਹ ਸਵਾਲ ਜਾਇਜ਼ ਨੇ, ਪਰ ਜਿਹੜੀ ਸਾਡੀ ਮਜਬੂਰੀ ਹੈ ਉਹ ਸ਼ਾਇਦ ਉਹਨਾਂ ਦੇ ਸਵਾਲਾਂ ਤੋਂ, ਉਹਨਾਂ ਦੀ ਮਜਬੂਰੀਆਂ ਤੋਂ ਵੱਡੀ ਹੈ, ਕਿਉਂਕਿ ਇੱਕ ਘਟਨਾ ਅਜਿਹੀ ਘਟੀ ਹੈ ਜਿਹਦੇ ਤੇ ਪੁਲਿਸ ਚਾਹੁੰਦੀ ਤੇ ਜੇ ਉਹਨਾਂ ਨੇ ਐਫ ਆਈ ਆਰ ਕੀਤੀ ਸੀ ਤਾਂ ਨਾਲ ਦੀ ਨਾਲ ਉਹਨਾਂ ਨੂੰ ਫੜ ਕੇ ਅਗਲੀ ਕਾਰਵਾਈ ਕਰ ਸਕਦੀ ਸੀਗੀ। ਇਹ ਹੁਣ ਸਾਰਾ ਕੁਝ ਜੇ ਕਰਵਾਇਆ ਜਾ ਰਿਹਾ ਹੈ ਤਾਂ ਇਹਦੀ ਸਿੱਧੀ ਜਿਹੜੀ ਜ਼ਿੰਮੇਵਾਰ ਹੈ ਉਹ ਪੰਜਾਬ ਦੀ ਪੰਜਾਬ ਪੁਲਿਸ ਹੈ, ਥਾਣਾ GURUHARSAHAI ਹੈ, ਇੱਥੋਂ ਦਾ ਲੋਕਲ ਪ੍ਰਸ਼ਾਸਨ ਹੈ। ਜਿਹਨੇ ਕੋਈ ਖੱਜਲ ਖਵਾਰ ਹੋ ਰਹੇ ਆ, ਰਾਹਗੀਰ ਆ ਜਾਂ ਕੋਈ ਹੋਰ ਆ, ਇਹਦੇ ਸਿੱਧੀ ਜ਼ਿੰਮੇਵਾਰ ਹੈ ਉਹ ਪੰਜਾਬ ਪੁਲਿਸ ਹੈ। ਕਿਉਂ? ਕਿਉਂਕਿ ਜੇ ਸਾਡੀ ਗੱਲ ਸਿੱਧੇ ਤਰੀਕੇ ਦੇ ਨਾਲ ਥਾਣੇ 'ਚ ਸੁਣੀ ਜਾਵੇ ਤਾਂ ਸਾਨੂੰ ਲੋੜ ਨਹੀਂ ਆ ਕਿ ਅਸੀਂ ਇੱਥੇ ਧਰਨੇ ਲਾ ਕੇ ਬੈਠੀਏ। ਅੱਜ ਲੋੜ ਤਾਂ ਇਹ ਸੀਗੀ ਕਿ ਇਸ ਭੈਣ ਦੀ ਮ੍ਰਿਤਕ ਦੇਹ ਨੂੰ ਅਗਨ ਭੇਟ ਕਰਦੇ, ਉਹਦੀਆਂ ਜਿਹੜੀਆਂ ਅੰਤਮ ਰਸਮਾਂ ਨੇ ਉਹ ਪੂਰੀਆਂ ਕਰਦੇ, ਔਰ ਮਜਬੂਰਨ ਸਾਨੂੰ ਉਸੇ ਦੇਹ ਨੂੰ, ਜਿਹਨੇ ਸ਼ਾਇਦ ਜਿਉਂਦੇ ਜੀ ਨਹੀਂ ਸੋਚਿਆ ਹੋਣਾ ਕਿ ਮੇਰੇ ਮਰਨ ਤੋਂ ਬਾਅਦ ਮੇਰੀ ਲਾਸ਼ ਦਾ ਪ੍ਰਦਰਸ਼ਨ ਕੀਤਾ ਜਾਵੇਗਾ। ਇਹ ਕੋਈ ਵੀ ਨਹੀਂ ਸੋਚਦਾ, ਹਰੇਕ ਚਾਹੁੰਦਾ ਕਿ ਉਹਦਾ ਮਰਨਾ ਚੰਗਾ ਹੋਵੇ, ਪਰ ਇਸ ਤਰ੍ਹਾਂ ਦਾ ਮਰਨਾ ਮੇਰੇ ਖਿਆਲ 'ਚ ਇਹ ਸਾਡੇ ਸਮਾਜ ਤੇ ਵੀ ਕਲੰਕ ਹੈ, ਇਹ ਪ੍ਰਸ਼ਾਸਨ ਤੇ ਵੀ ਕਲੰਕ ਹੈ। ਔਰ ਇਸ ਤਰ੍ਹਾਂ ਦੇ ਛੋਟੇ-ਛੋਟੇ ਸੰਘਰਸ਼ਾਂ ਦੇ ਲਈ ਜਾਂ ਛੋਟੇ-ਛੋਟੇ ਇਨਸਾਫ ਲੈਣ ਲਈ ਲੋਕਾਂ ਨੂੰ ਸੜਕਾਂ ਤੇ ਬਹਿਣਾ ਪਵੇ ਤੇ ਫਿਰ ਕੋਈ ਇਹ ਮਤ ਕੋਈ ਵਰਦੀ ਪਾ ਕੇ ਕੋਈ ਅਹੁਦਿਆਂ ਦੀ ਸਹੁੰ ਚੁੱਕ ਕੇ ਕਵੇ ਕਿ ਸ਼ਾਇਦ ਅਸੀਂ ਇਨਸਾਫ ਕੀਤਾ ਹੈ। ਆ ਥਾਣਿਆਂ 'ਚ ਇਹਨਾਂ ਨੇ ਸ਼ੀਸ਼ੇ ਦੇ ਉੱਤੇ ਲਿਖਿਆ ਹੁੰਦਾ ਕਿ ਕੀ ਮੇਰੀ ਵਰਦੀ ਸਾਫ਼ ਹੈ, ਕੀ ਮੈਂ ਇਸ ਵਰਦੀ ਨਾਲ ਇਨਸਾਫ ਕਰਕੇ ਚੱਲਿਆ, ਤਾਂ ਫਿਰ ਆਪ ਹੀ ਇਹਦੇ ਜਵਾਬਦੇਹ ਨੇ। ਇਸ ਕਰਕੇ ਜਿਹੜੀ ਕਾਨੂੰਨੀ ਗੱਲ ਕੀਤੀ ਹੈ ਕਿ ਜੇ ਪੁਲਿਸ ਚਾਹਵੇ ਤਾਂ, ਮੇਰਾ ਦੋਸਤ ਹੁਣੇ ਇੱਕ ਉਦਾਹਰਨ ਦੇ ਕੇ ਗਿਆ ਹੈ ਕਿ ਕੁੱਤੀ ਵੀ ਲੱਭ ਸਕਦੇ ਨੇ, ਉਹ ਕੁਛ ਵੀ ਕਰ ਸਕਦੇ ਨੇ। ਜੇ ਪੁਲਿਸ ਨਾ ਚਾਹਵੇ ਤਾਂ ਫਿਰ ਪਹਿਲਾਂ ਵੀ ਗੱਲ ਕੀਤੀ ਵੀ ਬੰਦਾ ਭਾਵੇਂ ਇੱਥੇ ਵਿੱਚ ਬੈਠਾ ਹੋਵੇ, ਉਹ ਪਹਿਚਾਣ ਨਹੀਂ ਸਕਦੇ, ਉਹ ਜਾਣਬੁੱਝ ਕੇ ਅੱਖਾਂ ਮੀਟ ਜਾਣਗੇ। ਇਸ ਕਰਕੇ ਮੇਰੇ ਖਿਆਲ 'ਚ ਅਧਿਕਾਰੀ ਆਏ ਨੇ, ਇਹਨਾਂ ਨੇ ਕੋਈ ਗੱਲਬਾਤ ਕਰਨੀ ਹੈ।
ਅੱਜ ਇਸ ਦੁੱਖ ਦੀ ਘੜੀ 'ਚ ਇਸ ਧਰਨੇ 'ਚ ਪਹੁੰਚੇ ਸਾਰੇ ਸਾਥੀ, ਦੇਖੋ ਬੜੀ ਦੁੱਖ ਦੀ ਗੱਲ ਹੈ। ਇੱਕ ਤਾਂ ਕਤਲ ਹੋ ਗਿਆ, ਦੂਜਾ ਇਨਸਾਫ ਲੈਣ ਲਈ ਜਿਹੜਾ ਇੱਥੇ ਆਪਾਂ ਨੂੰ ਸੜਕਾਂ ਤੇ ਬੈਠਣਾ ਪਿਆ। ਸੋ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੇ ਜਿਹੜੇ ਸਵਾਲ ਬਣਦੇ ਆ। ਸੋ ਇਹੀ ਗੱਲ ਉੱਥੇ ਥਾਣੇ ਦੇ ਵਿੱਚ ਨਿਬੜ ਸਕਦੀ ਸੀ। ਅਸੀਂ ਕੀ ਚਾਹੁੰਦੇ ਸੀ ਵੀ ਦੋਸ਼ੀ ਜਿਹੜੇ ਆ ਤੁਰੰਤ ਜਿਹੜੇ ਗ੍ਰਿਫਤਾਰ ਕੀਤੇ ਜਾਣ, ਪਰ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਇਸ ਗੱਲ ਤੋਂ। ਐਸਪੀ ਸਾਹਿਬ ਆਇਆ, ਡਿਪਟੀ ਡੀ ਸਾਹਿਬ ਆਇਆ, ਡਿਪਟੀ ਸਾਹਿਬ ਆਇਆ, ਐਸਐਚਓ ਦਾ ਰਵੱਈਆ ਬਿਲਕੁਲ ਵੀ ਠੀਕ ਨਹੀਂ ਸੀਗਾ। ਯਾਰ ਕਤਲ ਹੋ ਗਿਆ ਸਾਡਾ, ਸਾਡੀ ਨੌਜਵਾਨ ਧੀ ਦਾ ਕਤਲ ਕਰ ਦਿੱਤਾ ਗਿਆ, ਤਾਂ ਸਾਡੀ ਤੁਸੀਂ ਢੰਗ ਨਾਲ ਉੱਥੇ ਗੱਲ ਹੀ ਨਹੀਂ ਸੁਣ ਰਹੇ। ਦੇਖੋ ਡਿਊਟੀ ਨੂੰ ਡਿਊਟੀ ਸਮਝ ਕੇ ਕਰੀਏ ਅਸੀਂ। ਸਰਕਾਰ ਸਾਨੂੰ ਤਨਖਾਹ ਦਿੰਦੀ ਹੈ, ਅਸੀਂ ਪਬਲਿਕ ਸਰਵੈਂਟ ਹਾਂ। ਡਿਊਟੀ ਨੂੰ ਡਿਊਟੀ ਸਮਝ ਕੇ ਕਰੀਏ ਔਰ ਨਾਲ ਦੀ ਨਾਲ ਅਸੀਂ ਇੱਕ ਐਸੀ ਛਾਪ ਛੱਡ ਕੇ ਜਾਈਏ ਵੀ ਲੋਕ ਸਾਨੂੰ ਯਾਦ ਕਰਨ ਵੀ ਫਲਾਣਾ ਇੱਥੇ ਅਫਸਰ ਰਹਿ ਕੇ ਗਿਆ, ਫਲਾਣਾ ਐਸਐਚਓ ਰਹਿ ਕੇ ਗਿਆ, ਐਸੀ ਛਾਪ ਛੱਡ ਕੇ ਜਾਈਏ। ਸੋ ਇੱਥੇ ਸਾਡੇ ਕੋਲ ਸੀਨੀਅਰ ਪੁਲਿਸ ਅਫਸਰ ਆਇਆ, ਐਸਪੀ ਸਾਹਿਬ ਆਇਆ, ਡਿਪਟੀ ਡੀ ਸਾਹਿਬ ਆਇਆ, ਡੀਐਸਪੀ ਸਾਹਿਬ ਆਇਆ, ਤੇ ਸਾਨੂੰ ਇਸ ਗੱਲ ਦਾ ਜਿਹੜਾ ਪੂਰਨ ਵਿਸ਼ਵਾਸ ਦਿਵਾਉਣ, ਗੱਲਾਂ ਨਾਲ ਨਹੀਂ, ਪੂਰਨ ਵਿਸ਼ਵਾਸ ਦਿਵਾਉਣ, ਸਮਾਂ ਬਾਉਂਡ ਕਰਨ ਵੀ ਇੰਨੇ ਦਿਨਾਂ 'ਚ ਅਸੀਂ ਜਿਹੜੀ ਹੈ ਗ੍ਰਿਫਤਾਰੀ ਜਿਹੜੀ ਕਰ ਲਾਂਗੇ ਸਪੈਸ਼ਲ ਸੈੱਟ ਬਣਾ ਕੇ, ਤਾਂ ਤਾਂ ਜਿਹੜਾ ਸਾਨੂੰ ਜਿਹੜਾ ਹੌਸਲਾ ਹੋਊਗਾ। ਨਹੀਂ ਤਾਂ ਅਸੀਂ ਸਮਝਾਂਗੇ ਜਿਵੇਂ ਹਰ ਰੋਜ਼ ਜਿਹੜੀਆਂ ਘਟਨਾਵਾਂ ਹੋ ਰਹੀਆਂ ਉਹਦੇ 'ਚ ਪੁਲਿਸ ਜਿਹੜੀ ਕਾਰਵਾਈ ਨਹੀਂ ਕਰ ਰਹੀ। ਇਹ ਇਕੱਲੀ ਇਸ ਧੀ ਦਾ ਮਸਲਾ ਨਹੀਂ, ਅੱਜ ਜੇ ਦੋਸ਼ੀਆਂ ਤੇ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ 'ਚ ਇਹੋ ਜਿਹੀਆਂ ਅਨੇਕਾਂ ਧੀਆਂ ਦੇ ਜਿਹੜੇ ਆ ਉਹਨਾਂ ਦੇ ਸਹੁਰੇ ਪਰਿਵਾਰ ਉਹਨਾਂ ਤੇ ਤਸ਼ੱਦਦ ਕਰਕੇ ਉਹਨਾਂ ਦਾ ਕਤਲ ਕਰਨਗੇ। ਅੱਜ ਫੌਰੀ ਤੌਰ ਤੇ ਪਰਿਵਾਰ ਨੂੰ ਰਿਲੀਫ ਦੇਣ ਦੀ ਲੋੜ ਹੈ ਔਰ ਪਰਿਵਾਰ ਨੂੰ ਰਿਲੀਫ ਕਿਵੇਂ ਮਿਲੇਗੀ? ਉਹਨਾਂ ਦੋਸ਼ੀਆਂ ਨੂੰ ਤੁਰੰਤ ਤੁਰੰਤ ਜਿਹੜਾ ਸਲਾਖਾਂ ਦੇ ਪਿੱਛੇ ਜਿਹੜਾ ਭੇਜਿਆ ਜਾਵੇ। ਸੋ ਐਸਪੀ ਸਾਹਿਬ ਆਇਆ, ਅਸੀਂ ਸਵਾਗਤ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ, ਹੰਬਲ ਰਿਕੁਐਸਟ ਹੈ ਸਾਡੀ ਵੀ ਦੋਸ਼ੀਆਂ ਨੂੰ ਜਿਹੜਾ ਤੁਰੰਤ ਤੁਰੰਤ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਐਸਪੀ ਸਾਹਿਬ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਹ ਸਭ ਤੋਂ ਪਹਿਲਾਂ ਮੈਨੂੰ ਹਮਦਰਦੀ ਹੈ ਦੁਖੀ ਪਰਿਵਾਰ ਦੇ ਨਾਲ ਵੀ ਬੜਾ ਮਾੜਾ ਭਾਣਾ ਮੈਂ ਬੀਤਿਆ ਤੁਹਾਡੇ ਨਾਲ। ਤਾਂ ਮੈਨੂੰ ਜਿਵੇਂ ਨੱਡਾ ਸਾਹਿਬ ਨੇ, ਮੇਰੇ ਡੀਐਸਪੀ ਸਾਹਿਬ ਨੇ ਮੈਨੂੰ ਜਿਹੜੀ ਗੱਲ ਦੱਸੀ ਹੈ, ਉਹਦੇ ਮੁਤਾਬਕ ਮੈਂ ਡੀਐਸਪੀ ਡੀ ਤੇ ਆਪਣੇ ਇੰਸਪੈਕਟਰ ਸੀਏ ਦੀ ਜਿਹੜੀ ਹੈਗੀ ਟੀਮ ਬਣਾ ਰਹੇ ਹਾਂ ਔਰ ਅਸੀਂ ਕੋਸ਼ਿਸ਼ ਕਰਾਂਗੇ ਦੋ ਬਈ ਪੂ- ਪੂਰਾ ਜ਼ੋਰ ਲਾ ਕੇ ਵਿਦਇਨ ਟੂ ਔਰ ਥ੍ਰੀ ਡੇਜ਼ ਜਿਹੜੇ ਹੈਗੇ ਮੁਲਜ਼ਮ ਗ੍ਰਿਫਤਾਰ ਕਰੀਏ। ਮੈਨੂੰ ਦੁੱਖ ਹੈ ਵੀ ਤੁਹਾਨੂੰ ਇਸ ਇਸ ਕੰਮ ਲਈ ਇੱਥੇ ਬੈਠਣਾ ਪਿਆ। ਉਹਦੇ ਲਈ ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਲੇਕਿਨ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ ਹੈਗਾ ਵੀ ਤੁਹਾਡਾ ਜਿਹੜਾ ਹੈਗਾ ਦੋਸ਼ੀ ਜਿਹੜੇ ਹੈਗੇ ਨੇ, ਲੜਕਾ ਔਰ ਉਹਦੀ ਮਾਂ ਜਿਹੜੇ ਹੈਗੇ ਨੇ, ਜਲਦੀ ਤੋਂ ਜਲਦੀ ਅਸੀਂ ਜਿਹੜੇ ਹੈ ਗ੍ਰਿਫਤਾਰ ਕਰਨਗੇ ਔਰ ਡੀਐਸਪੀ ਡੀ ਔਰ ਇੰਸਪੈਕਟਰ ਸੀ ਦੀ ਮੈਂ ਡਿਊਟੀ ਆਲਰੇਡੀ ਲਗਾ ਦਿੱਤੀ ਹੈ। Thank you.
ਬੋਲੇ ਸੋ ਨਿਹਾਲ। ਸਾਡੇ ਜਲਾਲਾਬਾਦ ਤੋਂ ਸਾਬਕਾ ਵਿਧਾਇਕ ਰਵਿੰਦਰ ਆਵਲਾ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੜੇ ਦੁੱਖ ਦੀ ਘੜੀ ਹੈ, ਸਾਡੀ ਵੀ ਭਤੀਜੀ ਹੈ, ਅਕਸਰ ਗੱਲ ਹੁੰਦੀ ਰਹਿੰਦੀ ਸੀ। ਐਸਪੀ ਸਾਹਿਬ ਆਇਆ, ਸਾਨੂੰ ਵੀ ਜਦੋਂ ਫੈਸਲੇ ਹੁੰਦੇ ਆ ਨਾ, ਜਦੋਂ ਅੱਜ ਕੱਲ ਜਿਹੜੇ ਇਸ ਤਰ੍ਹਾਂ ਦੇ ਡਿਸਪਿਊਟ ਜਦੋਂ ਬੱਚਿਆਂ ਦੀ ਸ਼ਾਦੀ ਹੁੰਦੀ ਹੈ ਉਸ ਤੋਂ ਬਾਅਦ ਬਹੁਤ ਵੱਧ ਗਏ। ਸ਼ਾਦੀ ਤੋਂ ਬਾਅਦ ਜਦੋਂ ਅਸੀਂ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹ ਐਗਜ਼ਾਮਪਲ ਦਿੰਦੇ ਆ ਕਿ ਉਹ ਫਲਾਣਾ ਕੇਸ ਹੋਇਆ ਸੀ ਤੇ ਲੜਕੀ ਨੂੰ ਮਾਰ ਦਿੱਤਾ ਗਿਆ ਸੀ ਤੇ ਅਸੀਂ ਲੜਕੀ ਨਹੀਂ ਤੋਰਨੀ। ਪਿਛਲੇ ਦਿਨੀ ਵੀ ਹੋਇਆ ਸੀ, ਸਾਰੀ ਪੰਚਾਇਤ ਮੇਰੇ ਕੋਲ ਆਈ, ਅਸੀਂ ਸਾਰਾ ਦਿਨ ਲਾਇਆ, ਨਹੀਂ ਮੰਨੀ ਕੁੜੀ। ਤੇ ਇਸ ਘਟਨਾਵਾਂ ਨੂੰ ਰੋਕਣ ਲਈ ਆਪਣੀ ਜ਼ਿੰਮੇਵਾਰੀ ਵੀ ਹੈ, ਤੁਹਾਡੀ ਜ਼ਿੰਮੇਵਾਰੀ ਵੀ ਬਹੁਤ ਆ ਔਰ ਸਾਡੀ ਸਮਾਜ ਦੀ ਜ਼ਿੰਮੇਵਾਰੀ ਵੀ ਬਹੁਤ। ਤੁਸੀਂ ਵਿਸ਼ਵਾਸ ਦਵਾਇਆ, ਐਸਐਸਪੀ ਸਾਹਿਬ ਨਾਲ ਵੀ ਮੇਰੀ ਗੱਲ ਹੋਈ, ਉਹਨਾਂ ਨੇ ਵੀ ਮੈਨੂੰ ਪੂਰਾ ਵਿਸ਼ਵਾਸ ਦਵਾਇਆ ਔਰ ਮੈਂ ਸਮਝਦਾ ਕਿ ਉਹ ਜ਼ਿੰਮੇਵਾਰੀ ਨਾਲ ਕੰਮ ਕਰਦੇ ਆ। ਔਰ ਆਪਣੀ ਬੱਚੀ ਹੈ, ਟਾਈਮ ਵੀ ਬਹੁਤ ਹੋ ਗਿਆ, ਤਾਂ ਆਪਾਂ ਨੂੰ ਸਾਰਿਆਂ ਨੂੰ ਚੱਲ ਕੇ ਜਿਹੜੀ ਆ ਰਸਮਾਂ ਉਹ ਪੂਰੀਆਂ ਕਰਨੀਆਂ ਚਾਹੀਦੀਆਂ।
ਬਲਦੇਵ ਰਾਜ ਨੰਬਰਦਾਰ ਜੀ ਆ ਜਾਣ।
ਪ੍ਰਸ਼ਾਸਨ ਦਾ ਜ਼ਿੰਮੇਵਾਰੀ ਦੇ ਕੇ ਚੱਲੇ ਆ ਤੇ ਜ਼ਿੰਮੇਵਾਰੀ ਪੂਰੀ ਕਰਿਆ ਜੀ। ਬਹੁਤ ਬਹੁਤ ਧੰਨਵਾਦ। ਤਿੰਨ ਤਿੰਨ ਦਿਨਾਂ ਦੇ ਵਿੱਚ, ਤਿੰਨ ਦਿਨਾਂ ਦੇ ਵਿੱਚ ਸਿੱਟ ਵੀ ਬਣਨ ਲੱਗੀ ਹੈ, ਐਸ ਸੀਏ ਤੋਂ ਵੀ ਜ਼ਿੰਮੇਵਾਰੀਆਂ ਲੱਗਣ ਲੱਗੀਆਂ, ਐਸਪੀ ਸਾਹਿਬ ਆਪ ਵੀ ਦੇਖਦੇ ਪਏ ਆ, ਐਸਐਸਪੀ ਸਾਹਿਬ ਵੀ ਦੇਖਦੇ ਪਏ ਆ ਤੇ ਡੀਐਸਪੀ ਸਾਹਿਬ ਤਾਂ ਲੱਗੇ ਹੀ ਹੋਏ।
ਸਹਿਮਤ ਹੋ ਤੁਸੀਂ ਸਾਰੇ ਇਸ ਗੱਲ ਦੇ ਨਾਲ? ਹੱਥ ਖੜੇ ਕਰਕੇ ਆਪਦੇ।
ਤਿੰਨ ਦਿਨਾਂ ਤੋਂ ਬਾਅਦ ਜੇ ਕਾਰਵਾਈ ਨਾ ਹੋਈ
ਤੇ ਕੋਈ ਗੱਲ ਨਹੀਂ ਸਰਪੰਚ ਸਾਹਿਬ, ਆਪਾਂ ਫਿਰ ਇੱਥੇ ਆ ਜਾਵਾਂਗੇ। ਕਿਉਂਕਿ ਨਾ ਮੇਰੀ ਗੱਲ ਸੁਣੋ, ਵੈਸੇ ਵੀ ਜੋ ਆਪਾਂ ਨੂੰ ਪਤਾ ਵੀ ਕੀ ਹੋਇਆ ਆਪਣੀ ਬੱਚੀ ਨਾਲ, ਇਸ ਕਰਕੇ ਆਪਾਂ ਨੂੰ ਜ਼ਰੂਰੀ ਹੈ
ਸਰ।
ਪੂਰਾ ਵਿਸ਼ਵਾਸ ਉਹਨਾਂ ਨੇ ਵੀ ਦਵਾਤਾ ਤੇ ਮੈਂ ਵੀ ਤੁਹਾਡੇ ਨਾਲ ਹਾਂ। ਜੇ ਕੋਈ ਗੱਲ ਹੁੰਦੀ ਆਪਾਂ ਸਾਰੇ ਇੱਥੇ ਬੈਠਾਂਗੇ, ਬੇਫਿਕਰ ਹੋ।
ਸਰ ਕਈ ਵਾਰ ਹੋ ਜਾਂਦਾ ਨਾ, ਜਦੋਂ ਆਪਾਂ ਬੋਡੀ ਜਲਾ ਦਿੰਦੇ ਆ, ਉਸ ਤੋਂ ਬਾਅਦ ਗੱਲ ਆਏਗੀ ਹੋ ਜਾਂਦੀ ਹੈ ਔਰ ਸਾਡੀ ਗੱਲ ਸੁਣੀ ਨਹੀਂ ਜਾਂਦੀ।
ਸੀਨੀਅਰ ਅਫਸਰ ਵੀ ਬੈਠੇ ਆ, ਅਸੀਂ ਵੀ ਬੈਠੇ ਹਾਂ। ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰੋ, ਸਾਡੀ ਵੀ ਬੱਚੀ ਹੈ, ਸਾਡੇ ਵੀ ਭਰਾ, ਭਰਾਵਾਂ ਦੇ ਨਾਲ ਵਾਂਗੂ ਵਰਤਦਾ ਮੈਂ ਸਾਰੇ ਪਰਿਵਾਰ ਨੂੰ, ਤੁਹਾਨੂੰ ਪਤਾ। ਕਿਉਂ ਸਰਪੰਚ ਸਾਹਿਬ? ਠੀਕ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਜਿੰਨੀ ਵੀ ਸੰਗਤ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਈ ਹੈ ਔਰ ਅਫਸਰ ਸਾਹਿਬਾਨ ਟੀਮ, ਸਾਡਾ ਵੀਰ ਰਮਿੰਦਰ ਆਵਲਾ ਜੀ ਔਰ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਨੇ, ਸਾਡੇ ਕਿਸਾਨ ਯੂਨੀਅਨ ਦੇ ਨੱਡਾ ਸਾਹਿਬ, ਅਸੀਂ ਸਭ ਦਾ ਇੱਥੇ ਆਇਆਂ ਤੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਡਾ ਸਾਥ ਦਿੱਤਾ ਹੈ। ਔਰ ਅਸੀਂ
ਛੇ ਵਜੇ ਤੱਕ
ਨਾ ਜੀ, ਅਸੀਂ ਚੌਵੀ ਘੰਟੇ ਸਮਾਂ ਦੇਵਾਂਗੇ। ਵਿੱਚ ਜਿਹੜੇ ਚਹੇਤੇ ਫਿਰਦੇ ਆ ਨਾ ਉਹਨਾਂ ਦੇ, ਉਹ ਉਹ ਡਿਸਮਿਸ ਕਰਨ ਨੂੰ ਫਿਰਦੇ ਆ।
ਕੋਈ ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ।
ਡਿਸਮਿਸ ਨਹੀਂ ਹੋ ਸਕਦਾ।
ਪੰਜ ਤਰੀਕ ਦਾ ਜਿਹੜਾ ਸਾਡੇ ਅਫੀਸਰ ਸਾਹਿਬਾਨ ਸਾਨੂੰ ਟਾਈਮ ਦੇ ਰਹੇ ਨੇ, ਅਸੀਂ ਉਹਨਾਂ ਦੇ ਵੇਟ ਕਰਾਂਗੇ। ਸਾਨੂੰ ਪੂਰਨ ਆਸ ਹੈ ਕਿ ਇਹ ਸਾਡੀ ਇਸ ਮੰਗ ਨੂੰ ਜਿਹੜਾ ਪੂਰਾ ਕਰਨਗੇ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਆ ਜਾ।
ਇਹ ਆਪਣੀ ਮੰਗ ਨਹੀਂ ਹੈ, ਇਹ ਰਾਈਟ ਹੈ। ਮੰਗ ਉਹ ਚੀਜ਼ ਹੁੰਦੀ ਹੈ, ਅਲੱਗ ਚੀਜ਼ ਹੁੰਦੀ ਹੈ, ਇਹ ਆਪਣਾ ਰਾਈਟ ਹੈ।
ਜਿਹੜਾ ਮਾਤਾ, ਜਿਹੜਾ ਕਤਲ ਹੈ ਨਾ, ਕਿਸੇ ਨੂੰ ਪਚਦਾ ਨਹੀਂ ਹੁੰਦਾ। ਇਹ ਚਾਰ ਪੁਸ਼ਤਾਂ ਨਾਲ ਲੈ ਕੇ ਜਾਂਦਾ। ਤੁਸੀਂ ਚਿੰਤਾ ਨਾ ਕਰੋ, ਆਪਣਾ ਹੱਕ ਆਪਾਂ ਨੂੰ ਮਿਲੂਗਾ।
ਜਿੰਨੇ ਵੀ ਸਾਥੀ ਪਿੰਡ ਤੋਂ ਦੁਕਾਨਦਾਰ
ਹਾਂਜੀ। ਹਾਂਜੀ ਜਨਾਬ, ਕਿੰਨੇ ਦਿਨਾਂ ਤੱਕ ਜਿਹੜਾ ਹੈਗਾ ਪਹੁੰਚ
ਜਿਹੜੀ ਜਾਣਕਾਰੀ ਹੈ ਉਹ ਦੱਸੀ ਜਾਵੇਗੀ ਪ੍ਰਸ਼ਾਸਨ ਦੇ ਵੱਲੋਂ।
ਇੱਕ ਮਿੰਟ। ਹਾਂਜੀ ਸਰ।
ਅਸੀਂ
ਬਹੁਤ ਹੀ ਸਤਿਕਾਰਯੋਗ ਹੈ, ਇਸ ਦੁੱਖ ਦੀ ਘੜੀ 'ਚ ਪਹੁੰਚੇ ਵੀਰ ਤੇ ਭੈਣਾਂ, ਸਭ ਨੂੰ ਦੱਸਿਆ ਜਾਂਦਾ ਹੈ ਕਿ ਆਪਾਂ ਨੇ ਕੱਲ, ਪਰਸੋਂ ਤੇ ਅਗਲਾ ਦਿਨ ਯਾਨੀ ਕਿ ਸ਼ਨੀਵਾਰ ਤੱਕ ਦਾ ਸਮਾਂ ਉਡੀਕਣਾ ਹੈ। ਜੇਕਰ ਸ਼ਨੀਵਾਰ ਤੱਕ ਮੁਜਰਮਾਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ ਤਾਂ ਐਤਵਾਰ ਨੂੰ ਆਪਾਂ ਵੱਡਾ ਇਕੱਠ ਕਰਕੇ ਫਿਰ ਜਿੱਥੇ ਵੀ ਆਪਣਾ ਬਣਦਾ ਹੋਇਆ ਵਿਚਾਰ ਕਰ ਚਰਚਾ ਕਰਕੇ ਧਰਨਾ ਦਿੱਤਾ ਜਾਏਗਾ।
ਜੀ ਸਰ।
ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਹੋ ਜੀ ਜ਼ਿਲ੍ਹਾ ਪੁਲਿਸ ਵੱਲੋਂ?
ਅਹ ਪਹਿਲਾਂ ਮੈਂ ਪਰਿਵਾਰ ਨਾਲ ਜਿਹੜੀ ਹੈਗੀ ਹੈ ਇਸ ਦੁੱਖ ਦੀ ਘੜੀ 'ਤੇ ਹਮਦਰਦੀ ਜਤਾਉਂਦਾ। ਅਹ ਜਿਹਦੇ ਜਿਹੜੇ ਜਿਨ੍ਹਾਂ ਦੀ ਲੜਕੀ ਡੈਥ ਹੋਈ ਹੈ, ਉਹਨਾਂ ਨੇ ਧਰਨਾ ਲਾਇਆ ਸੀ। ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਅਸੀਂ ਦੋ ਤਿੰਨ ਦਿਨਾਂ ਦੇ ਵਿੱਚ ਜਿਹੜਾ ਹੈਗਾ ਸੀਏ ਦੀ ਟੀਮ ਲਗਾ ਕੇ ਔਰ ਡੀਐਸਪੀ ਦੇ ਡੀ ਸਾਹਿਬ ਦੀ ਡਿਊਟੀ ਲਗਾ ਕੇ ਇਹਨੂੰ ਜਲਦ ਤੋਂ ਜਲਦ ਵਿਦਇਨ ਤੋਂ ਟੂ ਔਰ ਥ੍ਰੀ ਡੇਜ਼ ਦੇ ਬੰਦੇ ਗ੍ਰਿਫਤਾਰ ਹੋ ਜਾਏਗੀ।
ਹਾਂ ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ। ਇੱਕ ਵਿਸ਼ਵਾਸ ਜਿਹੜਾ ਹੈ, ਤਿੰਨ ਦਿਨ ਦਾ ਸਮਾਂ ਦਿੱਤਾ ਗਿਆ। ਤਿੰਨ ਦਿਨਾਂ ਦੇ ਵਿੱਚ ਇੱਕ ਸੀਐਸ ਸਟਾਫ ਦੀ ਟੀਮ ਬਣਾ ਕੇ ਨਾਲ ਹੋਰ ਉੱਚ ਅਫਸਰ ਲਗਾ ਕੇ, ਇੱਧਰ ਬੋਡੀ ਪਈ ਆ ਲੜਕੀ ਦੀ। ਤਾਂ ਹੁਣ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਜਿਹੜਾ ਜਾਮ ਸੀ ਗੋਲੂਕਾ ਮੋੜ ਤੇ, ਉਸ ਨੂੰ ਖੋਲ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਲਾਈਵ ਦਿਖਾ ਰਹੇ ਹੈਗੇ ਆ। ਜਾਮ ਹੁਣ ਖੋਲ੍ਹਿਆ ਜਾਊਗਾ। ਲਾਈਵ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਦਿਖਾ ਰਹੇ ਹੈਗੇ ਆ। ਫਿਰੋਜ਼ਪੁਰ ਫਾਜ਼ਿਲਕਾ ਰੋਡ ਗੋਲੂਕਾ ਮੋੜ ਤੇ ਜਿਹੜਾ ਧਰਨਾ ਦਿੱਤਾ ਜਾ ਸੀ, ਉਸ ਧਰਨੇ ਨੂੰ ਹੁਣ ਖੋਲ ਦਿੱਤਾ ਗਿਆ। ਲੜਕੀ ਦੀ ਲਾਸ਼ ਜਿਹੜੀ ਹੈ ਉਹ ਇੱਥੇ ਪਈ ਤੁਹਾਨੂੰ ਦਿਖਾਈ ਦੇ ਰਹੀ ਹੈਗੀ ਹੈ। ਸੰਸਕਾਰ ਜਿਹੜਾ ਕਰਨ ਦੇ ਲਈ ਪਰਿਵਾਰ ਰਾਜੀ ਹੋਇਆ। S P H Naveen Kumar, D S P D Sran ਸਾਹਿਬ ਅਤੇ ਡੀਐਸਪੀ GURUHARSAHAI ਸਰਦਾਰ ਸਤਨਾਮ ਸਿੰਘ ਹੋਰਾਂ ਦੀ ਸਾਂਝੀ ਜਿਹੜਾ ਇੱਕ ਟੀਮ ਉਹ ਗਠਿਤ ਪੁਲਿਸ ਦੇ ਵੱਲੋਂ ਕਰ ਦਿੱਤੀ ਗਈ ਹੈ। ਉਸ ਸੀਐਸ ਸਟਾਫ ਦੀ ਟੀਮ ਦੇ ਰਾਹੀਂ ਦੋਸ਼ੀਆਂ ਨੂੰ ਨੱਥ ਪਾਉਣ ਦੇ ਲਈ, ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਲਿਆਉਣ ਦੇ ਲਈ ਹਾਲਾਤ ਜਿਹੜੇ ਆ ਤੁਹਾਨੂੰ ਦਿਖਾ ਦਿੰਨੇ ਆ। ਕਿੰਨੇ ਜ਼ਿਆਦਾ ਲੋਕ ਅੱਜ ਦੇ ਇਸ ਵਿਸ਼ਾਲ ਧਰਨੇ ਦੇ ਵਿੱਚ ਪਹੁੰਚੇ ਹੈਗੇ ਸੀ ਉਸ ਲੜਕੀ ਨੂੰ, ਉਸ ਧੀ ਨੂੰ ਇਨਸਾਫ ਦਿਵਾਉਣ ਦੇ ਲਈ। ਇੱਥੋਂ ਤੱਕ ਵੱਖ-ਵੱਖ ਥਾਣਿਆਂ ਦੀ ਪੁਲਿਸ ਵੀ ਮੌਜੂਦ ਸੀ, ਵੱਖ-ਵੱਖ ਥਾਣਿਆਂ ਦੀ ਪੁਲਿਸ ਵੀ ਪਹੁੰਚੀ ਸੀ। ਐਸਐਚਓ ਲੱਖੋਕੇ ਬਹਿਰਾਮ ਗੁਰਜੰਟ ਸਿੰਘ ਹੋਰੀ, ਉਹਨਾਂ ਦੀ ਪੂਰੀ ਟੀਮ ਹੀ ਇੱਥੇ ਪਹੁੰਚੀ ਹੋਈ ਹੈ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਹੈਗੇ ਆ। ਹੁਣ ਟ੍ਰੈਫਿਕ ਜਿਹੜਾ ਉਹਨੂੰ ਖੋਲ੍ਹਿਆ ਜਾ ਰਿਹਾ ਹੈਗਾ। ਜਿਹੜੇ ਵਹੀਕਲ ਲੋਕ ਇਸ ਧਰਨੇ ਦੇ ਕਾਰਨ ਫਸੇ ਹੋਏ ਸੀ, ਉਹ ਸਾਰੇ ਆਵਾਜਾਈ ਜਿਹੜੀ ਹੈ ਹੁਣ ਚਲਾ ਦਿੱਤੀ ਜਾਊਗੀ। ਬਕਾਇਦਾ ਵੱਖ-ਵੱਖ ਥਾਣਿਆਂ ਦੀ ਪੁਲਿਸ ਪਹੁੰਚੀ। ਥਾਣਾ ਲੱਖੋਕੇ ਬਹਿਰਾਮ ਦੇ ਐਸਐਚਓ ਸਰਦਾਰ ਗੁਰਜੰਟ ਸਿੰਘ, ਉਹਨਾਂ ਦੀ ਟੀਮ, ਥਾਣਾ GURUHARSAHAI ਦੇ ਐਸਐਚਓ ਅਤੇ S P H Naveen Kumar, D S P D Baljinder Singh Sran ਹੋਰੀ ਇਸ ਧਰਨੇ ਨੂੰ ਚੁਕਾਉਣ ਦੇ ਲਈ, ਪਰਿਵਾਰ ਨੂੰ ਵਿਸ਼ਵਾਸ ਦਿਵਾਉਣ ਦੇ ਲਈ ਪਹੁੰਚੇ। ਹੁਣ ਧਰਨੇ ਦੀ ਜਿਹੜੀ ਆ ਉਹ ਸਮਾਪਤੀ ਕਰ ਦਿੱਤੀ ਗਈ ਹੈ ਤੇ ਆਵਾਜਾਈ ਨੂੰ ਹੁਣ ਖੋਲ੍ਹਿਆ ਜਾਊਗਾ। ਜੇਕਰ ਤੁਸੀਂ ਇਸ ਰਸਤੇ ਆ ਰਹੇ ਹੋ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ, ਤਾਂ ਹੁਣ ਇਹ ਰਸਤੇ ਆ ਸਕਦੇ ਹੋ, ਕਿਉਂਕਿ ਪਹਿਲਾਂ ਕਾਫੀ ਘੰਟੇ ਜਿਹੜਾ ਇਹ ਰਸਤਾ ਬੰਦ ਰਿਹਾ, ਇਸ ਰੋਡ ਤੇ ਜਾਮ ਰਿਹਾ, ਪਰ ਹੁਣ ਇਹ ਜਾਮ ਖੋਲ੍ਹ ਦਿੱਤਾ ਗਿਆ। ਉਸ ਲੜਕੀ ਦੀ, ਉਸ ਬੇਟੀ ਦੀ ਅੰਤਿਮ ਸੰਸਕਾਰ ਜਿਹੜਾ ਹੈਗਾ ਉਹ ਕੀਤਾ ਜਾਊਗਾ। ਡੈੱਡ ਬੋਡੀ ਨੂੰ ਉਹ ਦੇਖ ਸਕਦੇ ਹੋ ਤੁਸੀਂ, ਟਰਾਲੀ ਦੇ ਵਿੱਚ ਲੱਦਿਆ ਜਾ ਰਿਹਾ ਉਸ ਡੈੱਡ ਬੋਡੀ ਨੂੰ। ਤੇ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹੈਗੇ ਆ। ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ ਫਿਰੋਜ਼ਪੁਰ ਫਾਜ਼ਿਲਕਾ ਰੋਡ ਗੋਲੂਕਾ ਮੋੜ ਤੇ ਜਿਹੜਾ ਧਰਨਾ ਦਿੱਤਾ ਜਾ ਰਿਹਾ ਸੀ ਇੱਕ ਬਿਟੀਆਂ ਨੂੰ, ਇੱਕ ਪਿੰਡ ਦੀ ਧੀ ਨੂੰ ਇਨਸਾਫ ਦਿਵਾਉਣ ਦੇ ਲਈ, ਉਹਦੇ ਕਾਤਲਾਂ ਤੱਕ ਸੀਐਸ ਸਟਾਫ ਵੱਲੋਂ ਇੱਕ ਜਿਹੜਾ ਟੀਮ ਤਿਆਰ ਕੀਤੀ ਗਈ, ਐਸਪੀਐਚ ਨੇ ਬਕਾਇਦਾ ਗੱਲ ਪਹੁੰਚੀ। ਹੁਣ ਸੰਸਕਾਰ ਦੇ ਲਈ ਡੈੱਡ ਬੋਡੀ ਜਿਹੜੀ ਹੈ ਉਸ ਬਿਟੀਆ ਦੀ ਲਿਜਾਈ ਜਾ ਰਹੀ ਹੈ ਟਰਾਲੀ ਤੇ। ਤੁਸੀਂ ਦੇਖ ਸਕਦੇ ਹੋ ਟਰੈਕਟਰ ਟਰਾਲੀ ਤੇ ਡੈੱਡ ਬੋਡੀ ਲਿਜਾਈ ਜਾ ਰਹੀ ਹੈ। ਨਾ ਦੇਖਣ ਯੋਗ ਡੈੱਡ ਬੋਡੀ ਹੈ, ਜੋ ਕਿ ਸਾਰਾ ਸਰੀਰ ਸੜ ਚੁੱਕਿਆ ਸੀ। ਤੇਲ ਪਾ ਕੇ ਇਸ ਬਿਟੀਆ ਨੇ ਆਤਮ ਹੱਤਿਆ ਕਰ ਲਈ ਸੀ, ਜਿਸ ਤੋਂ ਬਾਅਦ ਹੁਣ ਡੈੱਡ ਬੋਡੀ ਸੰਸਕਾਰ ਦੇ ਲਈ ਲਿਜਾਈ ਜਾ ਰਹੀ ਹੈਗੀ ਆ। ਰੋਡ ਨੂੰ ਜਿਹੜਾ ਉਹ ਖਾਲੀ ਕਰਵਾਇਆ ਜਾ ਰਿਹਾ। ਰੋਡ ਨੂੰ ਖਾਲੀ ਕਰਵਾਉਣ ਦੇ ਲਈ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਲੱਗਿਆ ਵੀ ਰੋਡ ਜਲਦੀ ਤੋਂ ਜਲਦੀ ਖਾਲੀ ਕਰ ਦਿੱਤਾ ਜਾਵੇ, ਆਵਾਜਾਈ ਆਵਾਜਾਈ ਜਿਹੜੀ ਹੈ ਚਲਾ ਦਿੱਤੀ ਜਾਵੇ, ਜਿਹੜੇ ਲੋਕ ਜਾਮ ਦੇ ਵਿੱਚ ਫਸੇ ਹੋਏ ਆ ਆਪਣੇ ਟਿਕਾਣਿਆਂ ਤੱਕ ਆਪਣੇ ਟਿਕਾਣਿਆਂ ਤੱਕ ਉਹ ਪਹੁੰਚ ਸਕਣ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।